ਅਤੇ ਸੀਆਈ ਇਨਚਾਰਜ ਦੀ ਟੀਮ ਵੱਲੋਂ ਦੋ ਇਹ ਜੇ ਅਕਿਊਜ਼ਡ ਗ੍ਰফতার ਕੀਤੇ ਗਏ ਨੇ ਜਿਨ੍ਹਾਂ ਕੋਲੋਂ ਅਸੀਂ ਪੰਜ ਜਿਹੜੇ ਇਲੀਸਿਟ ਵੈਪਨ ਦੇਸੀ ਪਿਸਤੌਲ ਆਬਤੀ ਬੁਰਦੇ ਰਿਕਵਰ ਕੀਤੇ ਗਏ ਨੇ ਇਹ ਜਿਹੜੇ ਦੋਨੋਂ ਅਕਿਊਜ਼ਡ ਨੇ ਇਹ ਅਸਲ ਦੇ ਵਿੱਚ ਤੇਜਵੀਰ ਸਿੰਘ ਸਾਬੀ ਜੋ ਕਿ ਹਾਲ ਦੀ ਘੜੀ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਸੀਗਾ ਉਸਦੇ ਲਈ ਕੰਮ ਕਰਦੇ ਸੀ ਇਹ ਇਹ ਦੋਨੋਂ ਜਿਹੜੇ ਨੇ ਸਾਹਿਲ ਤੇ ਗੁਰਕੀਰਤ ਇਹ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਤੇ ਜਿਹੜਾ ਤੇਜਵੀਰ ਸਿੰਘ ਸਾਭੀ ਹੈ ਆ ਇਹ ਅਰਸ਼ਟਲਾ ਦਾ ਐਸੋਸੀਏਟ ਹੈ ਇਸ ਤੋਂ ਪਹਿਲਾਂ ਇਹਦੇ ਤੇ ਜਗਰਾਉਂ ਦੇ ਵਿੱਚ ਵੀ ਪਰਚਾ ਦਰਜ ਹੈ ਕਿ ਅੰਮ੍ਰਿਤਸਰ ਦੇ ਵਿੱਚ ਵੀ ਪਰਚਾ ਦਰਜ ਹੈ ਦੋਨੋਂ ਪਰਚੇ ਸੀਰੀਅਸ ਸੀਨੀਅਰਸ ਕ੍ਰਾਈਮ ਦੇ ਨੇ ਤੇ ਉਸ ਤੋਂ ਬਾਅਦ ਇਸ ਕੇਸ ਦੇ ਵਿੱਚ ਜੋ ਸਾਨੂੰ ਹੁਣ ਤੱਕ ਇਹਦੇ ਬਾਰੇ ਜਾਣਕਾਰੀ ਮਿਲੀ ਹੈ ਕਿ ਇਹ ਜੇਲ ਤੋਂ ਡਾਇਰੈਕਸ਼ਨ ਦੇ ਰਿਹਾ ਸੀਗਾ ਕਿ ਆ ਕੋਈ ਫਰੋਡਤੀ ਦਾ ਜਾਂ ਕੋਈ ਇਹ ਜਿਹਾ ਵੱਡਾ ਕਰਾਇਮ ਕਰਨ ਦੀ ਕੋਸ਼ਿਸ਼ ਅੰਬਰਸਰਿਲ ਆਕਟੇ ਦੇ ਵਿੱਚ ਸਾਡੀ ਟੀਮ ਵੱਲੋਂ ਤੇਜਵੀਰ ਸਾਹਿਬੀ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ ਪਟਿਆਲਾ ਜੇਲ੍ਹ ਤੋਂ ਤੇ ਇਸ ਕੇਸ ਦੇ ਵਿੱਚ ਫਰਦਰ ਇਨਵੈਸਟੀਗੇਸ਼ਨ ਜਾਰੀ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਇਸ ਕੇਸ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਅਤੇ ਰਿਕਵਰੀਜ਼ ਹੋਣਗੇ ਕੌਣ ਕੌਣ ਫੜੇ ਗਏ ਨੇ ਇਹਦੇ ਵਿੱਚ ਕੀ ਕੀ ਰਿਕਵਰੀ ਹੋਈ ਹੈ ਕਿਹਦੇ ਕੋਲ ਜੀ ਇਸ ਕੇਸ ਦੇ ਵਿੱਚ ਸਾਡੇ ਵੱਨੋਂ ਸਭ ਤੋਂ ਪਹਿਲਾਂ ਦੋ ਅਕਿਊਸਟ ਫੜੇ ਗਏ ਸੀ ਗੁਰਕੀਰਤ ਹਤੇ ਸਾਹਿਬ ਇਹ ਦੋਨੋਂ ਅੰਬਰਸਰ ਦੇ ਰਹਿਣ ਵਾਲੇ ਨੇ ਤੇ ਇਹਨਾਂ ਕੋਲੋਂ ਜਿਹੜੇ ਅਸੀਂ ਵੈਪਨ ਸੀ ਰਿਕਵਰੀ ਕੀਤੀ ਹੈ 32 ਅ ਬੋਰ ਦੇ ਜਿਹੜੇ ਪਿਸਤੌਲ ਨੇ ਅ ਇਹਨਾਂ ਦੀ ਪੁਤਗੀਜ ਦੇ ਵਿੱਚ ਪਤਾ ਚੱਲਿਆ ਕਿ ਇਹ ਤੇਜਵੀਰ ਸਾਬੀ ਜੋ ਕਿ ਅਰਸ਼ ਡੱਲਾ ਦਾ ਅਸੋਸੀਏਟ ਹੈ ਉਹਦੇ ਲਈ ਕੰਮ ਕਰਦੇ ਸੀ ਤੇ ਇਹਨਾਂ ਦਾ ਜਿਹੜਾ ਪੂਰਾ ਗੈਂਗ ਹੈ ਜਿਹੜਾ ਤਿੰਨ ਜਾਣੇ ਨੇ ਇਹਦੇ ਵਿੱਚ ਅਰੈਸਟ ਹੋਏ ਨੇ ਤੇ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਇਹਨਾਂ ਦੇ ਖਤਰਨਾਕ ਮਨਸੂਬੇ ਸੀ ਇਹਨਾਂ ਨੂੰ ਅਰੈਸਟ ਕਰਕੇ ਅ ਉਹਨਾਂ ਮਨਸੂਬਿਆਂ ਨੂੰ ਫੇਲ ਕੀਤਾ ਗਿਆ ਹੈ ਅਤੇ ਘਟ ਸਾਥ ਪੁਲਿਸ ਵੱਲੋਂ ਇਸ ਕੇਸ ਦੇ ਵਿੱਚ ਸਾਡੇ ਵੱਲੋਂ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਆਂ ਅਸੀਂ ਜੇਲ੍ਹ ਤੋਂ ਜੇਲ੍ਹ ਅਥਾਰਟिटीज ਨਾਲ ਸਾਡਾ ਤਾਲ ਮਿਲ ਜਾ ਰਿਹਾ ਹੈ ਤੇਜਵੀ ਸਿੰਘ ਸਾਬੀ ਨੂੰ ਤੇ ਪਟਿਆਲਾ ਜਿਲ੍ਹੇ ਦੇ ਕਿਹੜਾ ਦੋਸ਼ੀ ਗ੍ਰਿਫਤਾਰ ਕੀਤਾ ਗਿਆ ਹੋ ਫਟਸ ਰੰਡ ਸੌਰੀ ਡਿਊਰਿੰਗ ਚੈਕਿੰਗ ਡਿਊਰਿੰਗ ਨਾਕਾ ਬੰਦੀ ਅ ਇਹਦੇ ਵਿੱਚੋਂ ਇੱਕ ਬੰਦਾ ਜਿਹੜਾ ਹੈਗਾ ਗੁਰਕੀਰਤ ਉਹ ਇਸ ਤੋਂ ਪਹਿਲਾਂ 1 ਸਾਲ ਮਲੇਸ਼ੀਆ ਵੀ ਲਾ ਕੇ ਆਇਆ ਤੇ ਜਿਦਾਂ ਕਿ ਮੈਂ ਤੁਹਾਨੂੰ ਦੱਸਿਆ ਇਹਦੇ ਇਸ ਕੇਸ ਦੇ ਜਿਹੜੇ ਸਾਰੇ ਪਹਿਲੂ ਨੇ ਉਹ ਤਫਤੀਸ਼ ਦਾ ਹਿੱਸਾ ਨੇ ਤੇ ਅਸੀਂ ਜਲਦੀ ਹੀ ਜੋ ਇਹਦੇ ਵਿੱਚ ਸਾਡੇ ਕੋਲ ਹੋਰ ਡਿਸਕਲੋਜ਼ਰ ਤੇ ਰਿਕਵਰੀਆਂ ਹੁੰਦੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਪਹਿਲਾਂ ਵੀ ਕੁ ਮਾਮਲੇ ਦਰਜ ਨੇ ਨਾ ਤੇ ਜੀ ਜੀ ਮੈਂ ਦੱਸਿਆ ਕਿ ਜਿਹੜਾ ਤੇਜਵੀਰ ਸਾਭੀ ਹੈ ਇਹਦੇ ਤੇ ਐਫ ਆਈ ਆਰ ਨੰਬਰ 208 ਅੰਮ੍ਰਿਤਸਰ ਕੈਂਟਨਮੈਂਟ ਪੁਲਿਸ ਸਟੇਸ਼ਨ ਐਫ ਆਈ ਆਰ ਨੰਬਰ 5 ਸਦਰ ਜਗਰਾਵ ਲੁਧਿਆਣਾ ਰੂਰਲ ਧਾਰਾ ਯੂ ਪੀ ਏ ਦੀ ਧਾਰਾ ਲੱਗੀ ਹੋਈ ਹੈ ਜਗਰਾਵ ਵਾਲੇ ਕੇਸ ਦੇ ਵਿੱਚ ਮੈਂ ਦੱਸਿਆ ਸੀ ਸੀਰੀਅਸ ਧਾਰਾਵਾਂ ਦੇ ਵਿੱਚ ਯੂ ਪੀ ਏ ਦੀ ਧਾਰਾ ਇਹਦੇ ਚ ਲੱਗੀ ਹੋਈ ਹੈ ਜਗਰਾਵ ਵਾਲੇ ਕੇਸ ਦੇ ਵਿੱਚ ਮੈਂ ਬਾਰ ਬਾਰ ਦੱਸ ਰਹੀ ਹਾਂ ਜੀ ਅਰਸ਼ ਦੱਲੇ ਦਾ ਐਸੋਸੀਏਟ ਹੈ ਇਹ ਬੜਾ ਇੱਕ ਸੀਰੀਅਸ ਜਿਹੜਾ ਇਹਨਾਂ ਦਾ ਕ੍ਰਿਮੀਨਲ ਸਿੰਡੀਕੇਟ ਸੀਗਾ ਜੀ ਬੇਚੇ ਕੋਈ ਵੱਡਾ क्राइम ਕਰਨਾ ਚਾਹੁੰਦੇ ਸੀ ਉਸ ਚੀਜ਼ ਨੂੰ ਅਰੈਸਟ ਕਰਕੇ ਬਿਫਲ ਕੀਤਾ ਗਿਆ ਜੇਲ੍ਹ ਦੇ ਵਿੱਚੋਂ ਕੀ ਮੋਬਾਈਲ ਨਾਲ ਸੰਪਰਕ ਕਰਦੇ ਸੀ ਦੋਸ਼ੀਆਂ ਨਾਲ ਜਾਂ ਕਿਦਾਂ ਸੰਪਰਕ ਕਰਦਾ ਸੀ ਇਹ ਜੀ ਮੈਟਰ ਆਫ ਇਨਵੈਸਟੀਗੇਸ਼ਨ ਹੈ ਜਿੱਦਾਂ ਮੈਂ ਤੁਹਾਨੂੰ ਦੱਸਿਆ ਸਾਡੀ ਜੇਲ੍ਹ ਅਧਿਕਾਰੀਆਂ ਨਾਲ ਤਾਲਮਿਲ ਚੱਲੀ ਹੈ ਜਿੱਦਾਂ ਵੀ ਕੰਟੈਕਟ ਹੁੰਦਾ ਸੀ ਉਹ ਸਾਡੀ ਤਫ਼ਤੀਸ਼ ਦੇ ਵਿੱਚ ਅਸੀਂ ਜ਼ਰੂਰ ਰਿਫਲੈਕਟ ਕਰਾਵਾਂਗੇ ਇਹਨਾਂ ਨਾਲ ਲਿੰਕ ਉਹਨਾਂ ਨਾਲ ਤਾਂ ਨਹੀਂ ਜਿਹੜਾ ਇੱਕ ਫਟਕਾਰ ਸਰ ਦੇ ਵਿਜਨ ਮੈਨੂੰ ਧਮਕੀ ਆਈ ਸੀ ਪੈਸੇ ਦੀ ਮੰਗ ਕੀਤੀ ਗਈ ਸੀ ਇਹਨਾਂ ਦਾ ਹਜੇ ਫਟਕਾਰ ਸਾਹਿਬ ਦੇ ਕਿਸੇ ਕੇਸ ਦੇ ਵਿੱਚ ਨਾਮ ਨਹੀਂ ਆਇਆ ਦੌਰਾਨ ਨਾਕਾਬੰਦੀ ਰੂਟੀਨ ਚੈਕਿੰਗ ਦੇ ਵਿੱਚ ਨਾਕਾ ਲਾ ਕੇ ਇਹਨਾਂ ਤੋਂ ਅਸੀਂ ਇਹ ਵੈਪਨ ਰਿਕਵਰ ਕੀਤੇ ਨੇ ਇਸ ਇਲਾਕੇ ਦੇ ਵਿੱਚ ਜੇ ਕੋਈ ਇਹਨਾਂ ਦਾ ਕਿਸੇ ਵੀ ਕ੍ਰਾਈਮ ਦੇ ਵਿੱਚ ਹਿੱਸਾ ਹੈ ਉਹ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਜ਼ਰੂਰ ਲੈ ਕੇ ਆਵਾਂਗੇ ਪਰ ਮੁੱਢਲੀ ਪੁੱਛਗਿੱਛ ਦੇ ਵਿੱਚ ਜੋ ਗੱਲਾਂ ਸਾਹਮਣੇ ਆਈਆਂ ਨੇ ਕਿ ਅੰਮਰਸਰ ਇਲਾਕੇ ਦੇ ਵਿੱਚ ਹੀ ਜ਼ਿਆਦਾ ਆਪਰੇਟ ਕਰਦੇ ਦੋਸਤ ਕਿੰਨੇ ਬੰਦੇ ਨੇ ਜੀ ਕਿੰਨੇ ਵੈਪਨ ਇਹਨਾਂ ਤੋਂ ਬਰਾਮਦ ਹੋਏ ਤਿੰਨ ਅਕਿਊਰਸ ਤੇ ਪੰਜ ਵੈਪਨ